ਹੈਲੋ ਜੀ, ਗੁੱਡ ਆਫਟਰਨੂਨ। ਸੋ ਟਾਈਮ ਹੋ ਚੁੱਕਿਆ ਆ ਇੱਕ ਤੀਹ ਪੀ ਐਮ। ਤਾਂ ਦੇਖ ਲਓ ਜੀ ਵੈਦਰ ਕਿਵੇਂ ਦਾ ਹੈ, ਧੁੱਪ ਨਿਕਲੀ ਹੈ ਤੇ ਮੈਂ ਛੱਤ ਤੇ ਆਈ ਸੀ ਤੇ ਮੈਂ ਲੈਣ ਆਈ ਹਾਂ ਪਾਲਕ ਔਰ ਧਨੀਆ, ਤੇ ਆਪਾਂ ਹੁਣ ਤੋੜ ਲੈਂਦੇ ਆ ਕਿਉਂਕਿ ਅੱਜ ਮੈਂ ਸੀ ਇਕੱਲੀ ਤੇ ਮੈਂ ਸੋਚਿਆ ਕਿ ਰੋਟੀ ਨਹੀਂ ਬਣਾਵਾਂਗੇ ਅੱਜ, ਤੇ ਅੱਜ ਮੈਂ ਬਣਾ ਲਾਂਗੀ ਬੇਸਨ ਦਾ ਚਿੱਲਾ। ਤਾਂ ਉਹਦੇ ਲਈ ਆਪਾਂ ਦੇਖੋ ਪਾਲਕ ਲਵਾਂਗੇ ਤੇ ਨਾਲ ਲਵਾਂਗੇ ਆਪਾਂ ਧਨੀਆ। ਤਾਂ ਚਲੋ ਫਿਰ ਆਪਾਂ ਇਹਨੂੰ ਕੱਟ ਲੈਂਦੇ ਆ। ਸੋ ਦੇਖੋ ਇੱਧਰ ਹੈਗੀ ਆ ਜੀ ਪਾਲਕ, ਤੇ ਇਹਨੂੰ ਆਪਾਂ ਸੀਜ਼ਰ ਦੇ ਨਾਲ ਕੱਟਦੇ ਆ। ਤਾਂ ਤੁਸੀਂ ਬਣੇ ਰਹੋ ਮੇਰੇ ਨਾਲ। ਸੋ ਆਪਾਂ ਪਾਲਕ ਤਾਂ ਕੱਟ ਲਈ ਹੈ ਤੇ ਇਹ ਹੈਗੀ ਜੀ ਨਾਲ, ਇਹ ਹੈ ਭਵਰੀ, ਇਹ ਹਿਮਾਚਲ ਦੀ ਬੂਟੀ ਹੈ। ਤੇ ਇੱਧਰ ਆਪਾਂ ਹੁਣ ਥੋੜ੍ਹੀ ਜਿਹੀ ਲਵਾਂਗੇ ਮੇਥੀ, ਗਾਇਜ਼ ਥੋੜ੍ਹਾ ਜਿਹਾ ਲਵਾਂਗੇ ਆਪਾਂ ਧਨੀਆ। ਤੇ ਦੇਖੋ ਇੱਧਰ ਲਈ ਆਪਾਂ ਭਵਰੀ, ਇੱਧਰ ਲਈ ਆਪਾਂ ਪਾਲਕ, ਤੇ ਇਹ ਹੈਗਾ ਜੀ ਧਨੀਆ ਤੇ ਥੋੜ੍ਹੀ ਜਿਹੀ ਹੈ ਮੇਥੀ। ਤੇ ਚਲੋ ਫਿਰ ਇਹਨੂੰ ਆਪਾਂ ਵਾਸ਼ ਕਰਕੇ ਤੇ ਕੱਟ ਕੇ ਤਾਂ ਆਪਾਂ ਬਣਾਉਂਦੇ ਹਾਂ ਬੇਸਨ ਦਾ ਚਿੱਲਾ। ਸੋ ਗਾਇਜ਼ ਇੱਧਰ ਆਪਾਂ ਇੱਕ ਪਿਆਜ਼ ਲਿਆ ਤੇ ਮਿਰਚਾਂ ਲਈਆਂ ਤੇ ਇੱਧਰ ਲਈ ਆਪਾਂ ਪਾਲਕ ਔਰ ਧਨੀਆ ਵਗੈਰਾ, ਤੇ ਇਹਨੂੰ ਆਪਾਂ ਹੁਣ ਬਰੀਕ ਬਰੀਕ ਕੱਟ ਲੈਂਦੇ ਹਾਂ ਤੇ ਵਾਸ਼ ਕਰ ਲਿਆ ਸੀ। ਸੋ ਦੇਖੋ ਜੀ ਆਪਾਂ ਪਾਲਕ ਕੱਟ ਲਈ ਹੈ ਤੇ ਹੁਣ ਆਪਾਂ ਕੱਟਾਂਗੇ ਨਾਲ ਹੀ ਹਰੀ ਮਿਰਚਾਂ, ਤੇ ਮੈਂ ਚਾਰ ਲਈਆਂ ਆ ਤੇ ਤੁਸੀਂ ਆਪਣੇ ਹਿਸਾਬ ਨਾਲ ਲੈ ਲੈਣੀਆਂ ਕਿਉਂਕਿ ਇਹ ਜ਼ਿਆਦਾ ਤਿੱਖੀ ਨਹੀਂ, ਇਸ ਕਰਕੇ ਮੈਂ ਚਾਰ ਲਿੱਤੀਆਂ ਤੇ ਤੁਸੀਂ ਆਪਣੇ ਹਿਸਾਬ ਨਾਲ ਲਿਓ। ਸੋ ਇੱਧਰ ਆਪਾਂ ਹਰੀ ਮਿਰਚ ਵੀ ਕੱਟ ਲਈ ਹੈ, ਤਾਂ ਹੁਣ ਆਪਾਂ ਕੱਟਾਂਗੇ ਪਿਆਜ਼। ਤੇ ਸੋ ਆਪਾਂ ਸਾਰੀਆਂ ਚੀਜ਼ਾਂ ਕੱਟ ਲਈਆਂ ਤੇ ਹੁਣ ਆਪਾਂ ਬਣਾਉਂਦੇ ਹਾਂ ਜੀ ਬੇਸਨ ਦਾ ਚਿੱਲਾ। ਤਾਂ ਪਹਿਲਾਂ ਲੈਂਦੇ ਆਪਾਂ ਬੇਸਨ। ਸੋ ਗਾਇਜ਼ ਇੱਧਰ ਆਪਾਂ ਲੈ ਲਿਆ ਬੇਸਨ ਤੇ ਥੋੜ੍ਹਾ ਹੀ ਬੇਸਨ ਲਿਆ ਹੈ ਕਿਉਂਕਿ ਆਪਾਂ ਦੋ ਹੀ ਚਿੱਲੇ ਬਣਾਉਣੇ ਆ, ਤੇ ਤੁਸੀਂ ਆਪਣੇ ਹਿਸਾਬ ਨਾਲ ਦੇਖ ਲੈਣਾ, ਜਿੰਨਾ ਵੀ ਬਣਾਉਣਾ ਚਾਹੋ ਉਸ ਹਿਸਾਬ ਨਾਲ ਕੁਆਂਟੀਟੀ ਲੈ ਲੈਣਾ। ਸੋ ਅਸੀਂ ਸਾਰੀਆਂ ਚੀਜ਼ਾਂ ਇਹਦੇ ਵਿੱਚ ਪਾ ਦਿੰਦੇ ਬੇਸਨ 'ਚ, ਤੇ ਇਹਦੇ ਵਿੱਚ ਪਾਵਾਂਗੇ ਆਪਾਂ ਨਮਕ, ਨਾਲ ਹੀ ਪਾ ਦਾਂਗੇ ਆਪਾਂ ਧਨੀਆ ਪਾਊਡਰ ਤੇ ਥੋੜ੍ਹਾ ਜਿਹਾ ਪਾਵਾਂਗੇ ਆਪਾਂ ਹਲਦੀ ਪਾਊਡਰ, ਥੋੜ੍ਹੀ ਜਿਹੀ ਪਾਵਾਂਗੇ ਆਪਾਂ ਲਾਲ ਚਿੱਲੀ ਪਾਊਡਰ। ਇਹਦੇ ਵਿੱਚ ਪਾਣੀ ਪਾ ਕੇ ਤੁਸੀਂ ਇਹਨੂੰ ਮਿਕਸ ਕਰ ਲਓ, ਬੈਟਰ ਬਣਾ ਲਓ ਇਹਦਾ।
ਤੇ ਬੈਟਰ ਇਹਦਾ ਜ਼ਿਆਦਾ ਗਾੜਾ ਵੀ ਨਹੀਂ ਹੋਣਾ ਚਾਹੀਦਾ ਔਰ ਨਾ ਜ਼ਿਆਦਾ ਪਤਲਾ ਹੋਣਾ ਚਾਹੀਦਾ ਆ, ਤੇ ਹਿਸਾਬ ਦਾ ਹੀ ਹੋਵੇ। ਸੋ ਦੇਖੋ ਜੀ, ਇਸ ਤਰ੍ਹਾਂ ਹੋਣਾ ਚਾਹੀਦਾ ਆ। ਤੇ ਚਲੋ ਫਿਰ ਆਪਾਂ ਹੁਣ ਬਣਾ ਕੇ ਦਿਖਾਉਂਦੇ ਹਾਂ ਤੁਹਾਨੂੰ ਬੇਸਨ ਦਾ ਚਿੱਲਾ। ਸੋ ਨਾਲ ਆਪਾਂ ਇੱਧਰ ਚਾਹ ਵੀ ਬਣਾ ਰਹੇ ਹਾਂ। ਇੱਧਰ ਸਾਡਾ ਫਰਾਈ ਪੈਨ ਗਰਮ ਹੋ ਗਿਆ ਤੇ ਇਹਦੇ ਤੇ ਆਪਾਂ ਮੱਖਣ ਪਾਵਾਂਗੇ। ਤੁਸੀਂ ਦੇਸੀ ਘਿਓ, ਆਇਲ ਕੁਝ ਵੀ ਪਾ ਸਕਦੇ ਹੋ। ਹੁਣ ਆਪਾਂ ਪਾ ਦਾਂਗੇ ਜੀ ਬੇਸਨ ਦਾ ਬੈਟਰ। ਸੋ ਗਾਇਜ਼, ਅਗਰ ਤੁਸੀਂ ਰੋਟੀ ਨਹੀਂ ਖਾਣਾ ਚਾਹੁੰਦੇ ਤਾਂ ਇਸ ਤਰ੍ਹਾਂ ਬੇਸਨ ਦਾ ਚਿੱਲਾ ਬਣਾਓ, ਹੈਲਦੀ ਵੀ ਹੈ ਔਰ ਬਣ ਵੀ ਜਲਦੀ ਜਾਂਦਾ ਹੈ ਤੇ ਬਹੁਤ ਹੀ ਟੇਸਟੀ ਬਣਦਾ ਆ। ਸੋ ਇੱਧਰ ਸਾਡੀ ਚਾਹ ਵੀ ਬਣ ਰਹੀ ਆ ਤੇ ਇੱਧਰ ਬਣ ਰਿਹਾ ਬੇਸਨ ਦਾ ਚਿੱਲਾ। ਤੇ ਜਿਸ ਜਿਸ ਨੇ ਖਾਣਾ ਹੈ, ਜਲਦੀ ਦੱਸ ਦਿਓ। ਸੋ ਗਾਇਜ਼, ਹੁਣ ਆਪਾਂ ਇਸ ਨੂੰ ਪਲਟ ਲੈਂਦੇ ਆ। ਸੋ ਦੇਖੋ ਕਿੰਨਾ ਵਧੀਆ ਲੱਗ ਰਿਹਾ ਜੀ। ਦੇਖੋ, ਕਿਸ ਕਿਸ ਨੇ ਖਾਣਾ ਹੈ, ਜਲਦੀ ਦੱਸੋ ਜੀ। ਸੋ ਹੁਣ ਆਪਾਂ ਇਸ ਨੂੰ ਫਿਰ ਤੋਂ ਪਲਟ ਲੈਂਦੇ ਆ ਤੇ ਸਾਡਾ ਇੱਕ ਚਿੱਲਾ ਬਣ ਚੁੱਕਿਆ ਹੈ। ਇਦਾਂ ਉਲਟ ਪਲਟ ਕੇ ਤੁਸੀਂ ਇਸ ਨੂੰ ਸੇਕ ਲਓ। ਸੋ ਗਾਇਜ਼, ਇੱਕ ਚਿੱਲਾ ਸਾਡਾ ਬਣ ਚੁੱਕਿਆ ਹੈ ਤੇ ਇਸੇ ਤਰ੍ਹਾਂ ਆਪਾਂ ਬਣਾਵਾਂਗੇ ਦੂਸਰਾ ਵੀ। ਇਸੇ ਤਰ੍ਹਾਂ ਆਪਾਂ ਬਣਾ ਲੈਂਦੇ ਹਾਂ ਜੀ ਦੂਸਰਾ। ਇੱਧਰ ਚਾਹ ਵੀ ਬਸ ਹੋ ਰਹੀ ਹੈ, ਬਣ ਚੁੱਕੀ ਹੈ ਸਾਡੀ। ਬਸ ਇੱਕ ਦੋ ਬੋਇਲ ਆ ਜੂਗੇ ਤਾਂ ਸਾਡੀ ਚਾਹ ਵੀ ਬਣ ਜੂਗੀ। ਸੋ ਕਿਸ ਕਿਸ ਨੇ ਚਾਹ ਪੀਣੀ ਆ ਔਰ ਬੇਸਨ ਦਾ ਚਿੱਲਾ ਖਾਣਾ? ਸੋ ਗਾਇਸ, ਸਾਡਾ ਦੂਸਰਾ ਚਿੱਲਾ ਵੀ ਬਣ ਚੁੱਕਿਆ ਆ। ਤੇ ਤੁਹਾਨੂੰ ਮੇਰੀ ਵੀਡੀਓ ਕਿਵੇਂ ਦੀ ਲੱਗੀ, ਪਲੀਜ਼ ਜ਼ਰੂਰ ਦੱਸਣਾ। ਇਸ ਨੂੰ ਵੀ ਆਪਾਂ ਕੱਢ ਲੈਂਦੇ ਆ। ਸੋ ਗਾਇਜ਼, ਇੱਧਰ ਸਾਡੀ ਚਾਹ ਔਰ ਚਿੱਲਾ ਤਿਆਰ ਹੈ। ਤੇ ਤੁਹਾਨੂੰ ਮੇਰੀ ਵੀਡੀਓ ਕਿਵੇਂ ਦੀ ਲੱਗੀ, ਪਲੀਜ਼ ਜ਼ਰੂਰ ਦੱਸਣਾ। ਔਰ ਤੁਸੀਂ ਵੀ ਆਪਣਾ ਅਗਰ ਖਾਣਾ ਰੋਟੀ ਨਹੀਂ ਖਾਣਾ ਚਾਹੁੰਦੇ ਤਾਂ ਬੇਸਨ ਦਾ ਚਿੱਲਾ ਬਣਾ ਕੇ ਖਾਓ। ਤੇ ਡਾਈਟਿੰਗ 'ਚ ਲੋਕ ਇਹ ਖਾਂਦੇ ਨੇ, ਮਾਰਨਿੰਗ 'ਚ ਵੀ, ਈਵਨਿੰਗ 'ਚ ਵੀ, ਤੇ ਤੁਸੀਂ ਵੀ ਖਾਓ। ਸੋ ਮੇਰੀ ਵੀਡੀਓ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦੇਣਾ ਔਰ ਮੇਰੀ ਵੀਡੀਓ ਨੂੰ ਲਾਸਟ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ। Thank you.